ਓਏ, ਆ ਕੀ ਚੱਲ ਰਿਹਾ ਕੰਮ ਹੈਂ? ਤੂੰ ਸਿੱਖ ਗਿਆ ਹੀ ਉੱਥੋਂ ਵੀ ਐਂ ਪੀਂਦੇ ਹੁੰਦੇ ਹੈਂ? ਹੱਥ ਪਾਸੇ ਕਰ। ਓਏ, ਆ ਕੀ ਕਰੀ ਬੈਠਾ ਤੂੰ? ਕੀ ਕਰੀ ਬੈਠਾ? ਕੀ ਕਰੀ ਬੈਠਾ? ਹੁਣੀ ਇਹ ਕੰਮ ਚਲਾ ਲਿਆ। ਇਹ ਆ ਆ ਆ, ਲੈ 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 ਲੈ, ਕੱਢ ਕੱਢ ਮੂੰਹ ਚੋਂ। ਇਹ ਕਿੱਥੋਂ, ਕਿਹਨੇ ਸਿਖਾਇਆ ਤੈਨੂੰ? ਕਿੱਥੋਂ ਸਿੱਖ ਕੇ ਆਈ ਆ ਤੂੰ ਇਹ? ਕੱਢ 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 ਮੂੰਹ ਚੋਂ।
ਵਿੱਚ ਦੇਖ ਲਓ, ਕੁਝ ਪੀਤਾ ਨਾ ਹੋਵੇ।
ਚੱਲ। ਹੈਂ?
ਹੈਪੀ ਲਾਈ ਹੋਈ ਹੈ।
ਇਹ ਹੁਣੀ ਅੰਗੂਠਾ ਮੂੰਹ ਚ ਹੁਣੀ, ਤੂੰ ਹਟਦਾ ਨੀਗਾ, ਗੰਦਾ ਬੱਚਾ।